ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸ਼ਹੀਦੀ ਜੋੜ ਮੇਲੇ ਦੇ ਦੌਰਾਨ ਆਉਣ ਵਾਲੀਆਂ ਲੱਖਾਂ ਸੰਗਤਾਂ ਦੀ ਸਹੂਲਤ ਦਾ ਵਿਸ਼ੇਸ਼ ਧਿਆਨ ਰੱਖਣ ਦੇ ਦਿਸ਼ਾ ਨਿਰਦੇਸ਼ ਦਿੱਤੇ। ਉਹਨਾਂ ਨੇ ਹਾਜ਼ਰ ਅਧਿਕਾਰੀਆਂ ਨੂੰ ਇਸ ਮੌਕੇ ਸਿਹਤ ਸਹੂਲਤਾਂ, ਟ੍ਰੈਫਿਕ ਪ੍ਰਬੰਧਾਂ, ਸੁਰੱਖਿਆ ਅਤੇ ਸਫਾਈ ਪ੍ਰਬੰਧਾਂ ਨੂੰ ਯਕੀਨੀ ਬਣਾਉਣ ਲਈ ਕਿਹਾ। ਪੇਸ਼ ਹੈ ਇਸ ਦੇ ਸਬੰਧ ਵਿੱਚ ਲੋਕ ਮਸਲੇ ਚੈਨਲ ਦੀ ਖਾਸ ਰਿਪੋਰਟ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਉਹ ਜਿਹੜਾ ਸਾਡੇ ਸ਼ਹੀਦੀ ਜੋੜ ਮੇਲਾ ਆ ਰਿਹਾ, ਉਹਦੇ ਬਾਬਤ ਰੱਖੀ ਹੈ ਤੇ ਸਾਰੇ ਅਫੀਸਰ ਸਾਹਿਬਾਨ, ਐਸਡੀਐਮ ਸਾਹਿਬ, ਸਾਡੇ ਡੀਐਸਪੀ ਸਾਹਿਬ ਤੇ ਹੋਰ ਈਓ ਸਾਹਿਬ ਸਾਰੇ ਮੀਟਿੰਗ 'ਚ ਪਹੁੰਚੇ ਨੇ, ਐਸਐਮਓ ਸਾਹਿਬ, ਤਹਿਸੀਲਦਾਰ ਸਾਹਿਬ। ਤੇ ਇਹ ਅ, ਅਸੀਂ ਦੇਖ ਰਹੇ ਹਾਂ ਵੀ ਕੀ ਕੀ ਪ੍ਰਬੰਧ ਜਿਹੜੇ ਹੈਗੇ ਆ, ਕਿਉਂਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਇੱਥੇ ਸਾਡੇ ਕੋਤਵਾਲੀ ਸਾਹਿਬ ਔਰ ਵੱਡੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਨੂੰ ਆਉਂਦੀ ਹੈ। ਤਾਂ ਉਹ ਉਹਦੇ ਬਾਰੇ ਇੱਕ ਤਾਂ ਇਹ ਹੈ ਵੀ ਟ੍ਰੈਫਿਕ ਮੈਨੇਜਮੈਂਟ ਕਿਵੇਂ ਕੀਤਾ ਜਾਵੇ, ਦੂਸਰਾ ਸ਼ਹਿਰ 'ਚ ਸਫਾਈ ਦਾ ਜਿਹੜਾ ਹੈਗਾ ਵੀ ਸਫਾਈ ਉਹ ਉਹ ਮੈਂ ਕਿੱਦਾਂ ਕਰਨੀ ਹੈ, ਤੇ ਹੋਰ ਅਗਰ ਕੋਈ ਵੀ ਆਈ ਪੀ ਮੂਵਮੈਂਟ ਹੁੰਦੀ ਹੈ ਤਾਂ ਉਹ ਜਿਹੜਾ ਹੈਗਾ ਉਸ ਨੂੰ ਕਿਵੇਂ ਮੈਨੇਜ ਕਰਨਾ ਹੈ, ਔਰ in general law and order ਜਿਹੜਾ ਹੈ ਉਹ ਉਹਦੇ ਬਾਰੇ। ਸੋ ਸਾਰੇ ਅਸੀਂ ਡਿਸਕਸ ਕਰ ਲਿਆ ਔਰ ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਉਹਨਾਂ ਬਾਰੇ ਸਾਰੀ ਡਿਸਕਸ਼ਨ ਹੋਈ ਹੈ। ਔਰ ਸਾਰਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਅ, ਆਪਾਂ ਹੁਣ ਪੂਰੇ ਤਿਆਰੀ 'ਚ ਹੈ। ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਗੀ ਹੈ ਅ, ਘਟਨਾ ਅਗਰ ਕੋਈ ਵਾਪਰਦੀ ਹੈ ਤਾਂ ਉਹਨੂੰ ਨਜਿੱਠਣ ਲਈ ਸਾਰਾ ਜਿਹੜਾ ਅਸੀਂ ਤਿਆਰ ਹਾਂ।
ਸਰ, ਨਗਰ ਕੌਂਸਲ ਦੀ ਤੁਹਾਨੂੰ ਪਤਾ ਜੀ ਕੀ ਹਾਲਤ ਚੱਲ ਰਹੇ ਹੈ ਸਫਾਈ ਦੇ ਸ਼ਹਿਰ ਦੀ ਜੀ?
ਸਫਾਈ ਬਾਰੇ ਵੀ ਗੱਲ ਹੋਈ ਹੈ। ਉਹਦੇ ਬਾਰੇ ਮੈਂ ਪ੍ਰਧਾਨ ਜੀ ਨੂੰ, ਈਓ ਸਾਹਿਬ ਨੂੰ ਸਾਰਾ ਦੱਸਤਾ ਕਿ ਆਪਣੇ ਜਿੰਨੇ ਵੀ ਕਰਿੰਦੇ ਨੇ ਉਹਨਾਂ ਨੂੰ ਇੰਸਟਰਕਸ਼ਨਾਂ ਦਿਓ, ਅਗਰ ਕੋਈ ਕੰਮ ਨਹੀਂ ਕਰਦਾ ਤਾਂ ਉਹਦੇ ਬਾਰੇ ਜਿਹੜਾ ਹੈਗਾ ਲਿਖ ਕੇ ਮੈਨੂੰ ਦਿੱਤਾ ਜਾਵੇ ਤਾਂ ਕਿ ਉਹਦੇ 'ਤੇ ਜਿਹੜਾ ਹੈਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਇਹਦੀ ਸਰ ਐਕਸਪਲੇਨੇਸ਼ਨ, ਕੋਈ ਨੋਟਿਸ ਵਗੈਰਾ?
ਕਾਹਦਾ ਜੀ?
ਇਹਦਾ ਸਫਾਈ ਨੂੰ ਲੈ ਕੇ ਜੀ ਨਗਰ ਕੌਂਸਲ।
ਉਹ ਦੱਸਤਾ ਇਹਨਾਂ ਨੂੰ ਸਾਰਾ ਜੋ ਬਣਦੀ, ਅਗਰ ਅਗਰ ਬ- ਅ, ਕੋਈ ਕੰਮ ਨਹੀਂ ਕਰਦਾ ਤਾਂ ਉਹਦੇ 'ਤੇ ਐਕਸ਼ਨ ਹੋਏਗਾ।
ਤੇ ਟ੍ਰੈਫਿਕ ਦਾ ਵੀ ਬੁਰਾ ਹਾਲ ਹੈ ਜੀ।
ਟ੍ਰੈਫਿਕ ਦਾ ਵੀ ਅੱਜ ਉਹ ਕਰ ਰਹੇ ਹਾਂ ਅਸੀਂ, ਅ, ਕਾਫੀ ਉਹਦੇ 'ਤੇ ਡਿਸਕਸ਼ਨ ਹੋਈ ਹੈ ਕਿ ਜਿਹੜੇ ਮੇਨ ਪੁਆਇੰਟ ਹੈ, ਜਿਵੇਂ ਚਮਕੌਰ ਸਾਹਿਬ ਵਾਲਾ ਚੌਂਕ, ਉਸ ਤੋਂ ਬਾਅਦ ਢੋਲਣ ਮਾਜਰਾ, ਫਿਰ ਕਾਈਨੌਰ ਚੌਂਕ, ਇਹਨਾਂ ਤਿੰਨਾਂ ਦਾ ਪ੍ਰੋਪਰ ਕਿਵੇਂ ਮੈਨੇਜ ਕੀਤਾ ਜਾਵੇ।
ਅਤੇ ਇੱਕ ਹੋਰ ਵੀ ਸੁ- ਸੁਝਾਅ ਦਿੱਤਾ ਗਿਆ ਕਿ ਜਿਹੜਾ ਓਲਡ ਬਸੀ ਰੋਡ ਹੈ, ਉੱਥੋਂ ਜਿਹੜੀ ਚਮਕੌਰ ਸਾਹਿਬ ਨੂੰ ਐਂਟਰੀ ਹੈ, ਉਹ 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 ਬੰਦ ਕਰਤੀ ਜਾਵੇ, ਕਿਉਂਕਿ ਉੱਪਰੋਂ ਘੁੰਮਣ ਨੂੰ ਕੋਈ ਬਹੁਤ ਵੱਡਾ ਗੇੜ ਨਹੀਂ ਪੈਂਦਾ, ਪਰ ਟਰੈਫਿਕ ਦੀ ਕੰਟਰੋਲ ਕਾਫੀ ਵਧੀਆ ਹੋ ਜਾਏਗਾ। ਉਹ ਵੀ ਮੈਂ ਈਓ ਸਾਹਿਬ ਨੂੰ ਕਿਹਾ, ਦੇਖਦੇ ਹਾਂ ਅਸੀਂ ਮਤਾ ਪਾ ਕੇ ਉਹ ਵੀ ਕਰਾਂਗੇ।
ਤੇ ਸਰ, ਟ੍ਰੈਫਿਕ ਦੇ ਦੋ ਮੁਲਾਜ਼ਮ ਨੇ ਸਿਰਫ ਇੱਥੇ, ਜੋ ਵੀ ਜਿਹੜੀ ਆ ਉਹ ਬਾਹਰ ਦੀ ਡਿਊਟੀ 'ਤੇ ਜ਼ਿਆਦਾ ਰਹਿੰਦੇ ਨੇ।
ਉਹਦੇ ਲਈ ਵੀ ਮੈਂ ਵੀ ਐਸ ਐਸ ਪੀ ਸਾਹਿਬ ਨੂੰ ਕਹਿ ਦਿੱਤਾ ਕਿ ਹੋਰ ਬੰਦੇ ਲਗਾਏ ਜਾਣ। ਡੀ ਐਸ ਪੀ ਸਾਹਿਬ ਨੇ ਵੀ ਇਹ ਵੀ ਲਿਖ ਕੇ ਭੇਜ ਰਹੇ ਨੇ, ਕਰਾਂਗੇ।
ਤੇ ਇੱਕ ਸਰ, ਜਿੰਨੇ ਦਿਨ ਮੇਲੇ ਚੱਲਦੇ ਨੇ, ਜੋ ਸ਼ਹੀਦੀ ਜੋੜ ਮੇਲਾ ਚੱਲਦਾ ਜੀ, ਉਦੋਂ ਤੱਕ ਟ੍ਰੈਫਿਕ ਜਿਹੜੀ ਸ਼ਹਿਰ 'ਚ ਕੋਈ ਇਹ ਹੋ ਸਕਦਾ ਵੀ ਅਹ, ਜਿਹੜੀ ਗੱਡੀਆਂ ਅੰਦਰ ਨਾ ਜਾਣ ਜਾਂ ਸ਼ਰਧਾਲੂ ਬਹੁਤ ਹੈਰਾਨ ਹੋ ਰਹੇ ਨੇ।
ਹਾਂਜੀ। ਹਾਂਜੀ, ਉਹ ਕਰ ਰਹੇ। ਜਿਹੜਾ ਆਪਣਾ ਵਿਸ਼ਵਕਰਮਾ ਚੌਂਕ ਹੈ, ਉੱਥੋਂ ਬਾਜ਼ਾਰ ਦੀ ਐਂਟਰੀ ਜਿਹੜੀ ਹੈਗੀ ਹੈ ਫੋਰ ਵੀਲਰਸ ਲਈ ਤਿੰਨ ਦਿਨ ਬੰਦ ਰੱਖਾਂਗੇ। ਟੂ ਵੀਲਰ ਹੀ ਚੱਲਣਗੇ ਔਰ ਪੈਦਲ ਜਿਹੜੇ ਹੈ ਜਾਣ ਵਾਲੇ ਯਾਤਰੀ ਉਹ ਜਾਣਗੇ, ਫੋਰ ਵੀਲਰ ਦੀ ਐਂਟਰੀ ਬੰਦ ਹੋਏਗੀ।
ਹੋਰ ਕੁਛ ਕਹਿਣਾ ਚਾਹੁੰਦੇ ਜੀ?
ਬਸ ਜੀ, ਬਸ ਉਹੀ ਹੈ, ਆਪਾਂ ਸਾਰੇ ਪ੍ਰਸ਼ਾਸਨ ਤਿਆਰ ਹੈ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਪ੍ਰਣਾਮ ਕਰਦੇ ਹਾਂ ਔਰ ਉਹਨੂੰ ਯਾਦ ਕਰਨ ਲਈ, ਸਜਦਾ ਕਰਨ ਲਈ ਜਿਹੜੀ ਸੰਗਤ ਆਏਗੀ, ਉਹਨਾਂ ਦਾ ਸਾਰਾ ਖਿਆਲ ਅਸੀਂ ਰੱਖਾਂਗੇ।
ਹੁਣ ਸੰਗਤ ਹੈ ਜੀ।